ਲੋਕ ਇੱਥੇ ਇਹਨਾਂ ਦੇ ਜੋ ਨਸ਼ਾ ਫੈਲਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਦੜਾ ਸੱਟਾ ਚੱਲਦਾ ਹੈ, ਜੋ ਇੱਥੇ ਲੋਟਰੀ ਦਾ ਕਾਰੋਬਾਰ ਚੱਲਦਾ, ਫੜੀਆਂ ਤੋਂ ਪੈਸੇ ਲਏ ਜਾਂਦੇ, ਥ੍ਰੀ ਵੀਲਰਾਂ ਤੋਂ ਪੈਸੇ ਲੈਂਦੇ ਹੈ, ਬਹੁਤ ਤੰਗ ਹੈ ਉਸ ਤੋਂ। ਇਸ ਕਰਕੇ ਉਹਨਾਂ ਦੇ ਸ਼ੋਰੂਮ 'ਚ ਨਹੀਂ, ਸ਼ੋਅ ਰੋਡ ਸ਼ੋਅ ਦੇ ਵਿੱਚ ਵੀ ਨਹੀਂ ਆਏ ਲੋਕ। ਉਹ ਇੱਥੇ ਪੁਲਿਸ ਨੂੰ ਲਿਆ ਕੇ ਸਿਵਲ ਵਰਦੀ 'ਚ ਰੋਡ ਸ਼ੋਅ ਕਰਕੇ ਭੱਜ ਗਏ ਹੈ। ਅਤੇ ਅੱਜ ਮੈਨੂੰ ਟੈਲੀਫੋਨ ਆਇਆ, ਕਈ ਆਏ ਬਲਕਿ, ਕਿ ਜੀ ਸਾਡੀਆਂ ਫਿਲਮਾਂ ਦਾ ਕਾਰੋਬਾਰ ਬੰਦ ਹੋ ਗਿਆ। ਉਹਨਾਂ ਦੇ ਪ੍ਰੋਡਿਊਸਰ, ਉਹਨਾਂ ਦੇ ਡਾਇਰੈਕਟਰ ਔਰ ਜਿਹੜੇ ਐਕਟਰ ਹੈ, ਉਹ ਪਰੇਸ਼ਾਨ ਹੈ ਕਿ ਜਦ ਅਸੀਂ ਕੋਈ ਪਿਕਚਰ ਕੱਢਦੇ ਹਾਂ, ਨਾਲ ਲੱਗਦੀ ਆਮ ਆਦਮੀ ਪਾਰਟੀ ਵਾਲਿਆਂ ਦੀ ਆ ਜਾਂਦੀ ਹੈ, ਸਾਡੀਆਂ ਪਿਕਚਰਾਂ ਚੱਲਦੀਆਂ ਨੇ।
ਤੁਹਾਨੂੰ ਕੀ ਲੱਗਦਾ ਕਿ ਹਜੇ ਤੱਕ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ ਹੈ, ਕਿਉਂਕਿ ਸਾਰੇ ਕਾਰਵਾਈ ਦੀ ਮੰਗ ਤਾਂ ਕਰ ਰਹੇ?
ਧੰਨਵਾਦ। ਇਹ ਬੇਸ਼ਰਮੀ ਦੀ ਹੱਦ ਹੈ ਕਿ ਇੰਨਾ ਕੁਛ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਜਿਹੜਾ ਇਹ ਕਰ ਰਹੇ, ਉਸ ਦੇ ਬਾਵਜੂਦ ਇਹਨਾਂ ਦੀ ਹੁਣ ਜਿਹੜੀ ਵੂਮਨ ਕਮਿਸ਼ਨ ਆ ਉਹ ਨਹੀਂ ਬੋਲਦੀ, ਕੋਈ ਸਰਕਾਰ ਨੂੰ ਫਿਕਰ ਨਹੀਂ, ਕੋਈ ਅੱਜ ਤੱਕ ਇਹਨਾਂ ਨੇ ਕਾਰਵਾਈ ਨਹੀਂ ਕਰੀ। ਔਰ ਇਸ ਗੱਲ ਦਾ ਅੱਜ ਪ੍ਰੋਟੈਸਟ ਸਾਰੇ jalandhar ਦੇ ਵਿੱਚ ਬੀਬੀਆਂ ਨੇ, ਔਰਤਾਂ ਨੇ ਰਲ ਕੇ ਕੀਤਾ।